ਹਾਂਜੀ ਗੁਰੂ ਪਿਆਰ ਵਾਲਿਓ, ਸਮੂਹ ਗੁਰਸਿੱਖ ਸੰਗਤਾਂ ਨੂੰ ਗੁਰੂ ਫਤਿਹ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਪ੍ਰੇਮੀ ਜਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ ਜੀ। ਸੋ ਬੇਨਤੀ ਹੈ ਕਿ ਗੁਰਸਿੱਖੋ, ਜੇ ਤੁਸੀਂ ਆਪਣੇ ਘਰਾਂ ਵਿੱਚ ਬੈਠੇ ਹੋਏ, ਇੱਕ ਬਹੁਤ ਵੱਡਾ ਇਤਿਹਾਸ ਹੈ ਗੁਰਦੁਆਰਾ ਚੱਦਰ ਸਾਹਿਬ ਦਾ। ਸੋ ਜੇ ਤੁਸੀਂ ਗੁਰਦੁਆਰਾ ਚੱਦਰ ਸਾਹਿਬ ਦੇ ਦਰਸ਼ਨ ਮੇਲੇ ਕਰਨਾ ਚਾਹੁੰਦੇ ਹੋ, ਇਤਿਹਾਸ ਜਾਣਨਾ ਚਾਹੁੰਦੇ ਹੋ, ਤੇ ਆਪਾਂ ਗੁਰੂ ਸਾਹਿਬ ਦੀ ਕਿਰਪਾ ਦਾਸ ਹੁਣ ਅੱਜ ਇੱਥੇ ਪਹੁੰਚਿਆ ਗੁਰਦੁਆਰਾ ਚੱਦਰ ਸਾਹਿਬ, ਜੋ ਕਿ ਗੁਜਰਾਤ ਵਿੱਚ ਹੈ। ਤੇ ਕੱਲ੍ਹ ਸਵੇਰੇ ਆਪਾਂ 8:30 ਵਜੇ ਜਾਂ 9 ਵਜੇ ਕਰੀਬ ਦਾਸ YouTube channel ਤੋਂ ਲਾਈਵ ਹੋਵੇਗਾ। ਸੋ ਦਾਸ ਦੇ YouTube channel ਨੂੰ ਕਿਰਪਾ ਕਰਕੇ ਸਬਸਕ੍ਰਾਈਬ ਕਰੋ ਵੱਧ ਤੋਂ ਵੱਧ ਤੇ ਦਾਸ ਨੂੰ ਗੁਰਮਤਿ ਪ੍ਰਚਾਰ ਵਿੱਚ ਹੌਸਲਾ ਅਫਜ਼ਾਈ ਕਰੋ, ਸਹਿਯੋਗ ਕਰੋ ਜੀ। PDS ਤੜਫ ਦੇ ਨਾਂ ਤੋਂ ਦਾਸ ਦਾ ਚੈਨਲ ਹੈ। ਫੇਸਬੁੱਕ ਤੇ ਵੀ PDS ਤੜਫ ਅਤੇ ਇੰਸਟਾਗ੍ਰਾਮ ਤੇ ਵੀ ਦਾਸ ਦੀ ID PDS ਤੜਫ ਹੈ। ਸੋ ਬੇਨਤੀ ਹੈ, PDS ਤੜਫ ਨੂੰ ਫੋਲੋ, ਸ਼ੇਅਰ ਅਤੇ ਲਾਈਕ ਜ਼ਰੂਰ ਕਰਿਓ ਜੀ। ਤੇ ਆਓ ਆਪਾਂ ਕੱਲ੍ਹ ਸਵੇਰੇ ਜਾਣਦੇ ਹਾਂ ਗੁਰਦੁਆਰਾ ਚੱਦਰ ਸਾਹਿਬ ਦਾ ਕੀ ਇਤਿਹਾਸ ਹੈ, ਕਿਵੇਂ ਨਦੀ ਪਾਰ ਕੀਤੀ ਗੁਰੂ ਮਹਾਰਾਜ ਨੇ। ਸੋ ਵੀਡੀਓ ਸ਼ੇਅਰ ਕਰਿਓ। ਬਹੁਤ ਬਹੁਤ ਧੰਨਵਾਦ।